ਦੁੱਧ ਮੜਾ ਵੇਖ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਾਗਥਾਲੇ ਦੇ ਵਿੱਚ। ਭਾਗਥਾਲਾ ਪਿੰਡ ਕੱਬਰ ਵੱਛੇ ਪਿੰਡ ਦਾ ਗਵੰਡੀ ਪਿੰਡ ਆ ਤੇ ਘਰੇਲੂ ਪਰਿਵਾਰ ਦੇ ਘਰੇ ਮਿੱਤਰੋ ਮੈਂ ਮੌਜੂਦ ਆ ਤੇ ਮੈਂ ਵਿਖਾਉਣੀ ਆ ਤੁਹਾਨੂੰ ਇੱਕ ਮਿੱਤਰੋ ਬਿਲਕੁਲ ਤਾਜੀ ਸੂਈ ਆ। ਰਾਤ ਇਹਨੇ ਬੱਚੇ ਨੂੰ ਜਿਹੜਾ ਜਨਮ ਦਿੱਤਾ ਤੇ ਜਨਮ ਵੀ ਇਹਨੇ ਕੱਟੀ ਨੂੰ ਦੇ ਦਿੱਤਾ ਕਰਮ ਵਾਲੀ ਨੇ। ਕਿੰਨਵਾਂ ਸੂਆ ਸੂਈ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਜਾਣਕਾਰੀ ਲੈਂਦੇ ਆ ਮਾਲਕ ਤੋਂ। ਆਓ ਮਿਲਦੇ ਆ ਭਾਈ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਅੰਕਲ?
ਸਤਿ ਸ੍ਰੀ ਅਕਾਲ ਜੀ। ਠੀਕ ਹੈ, ਠੀਕ ਹੈ।
ਸਿਹਤਾਂ ਘਰ ਪਰਿਵਾਰ ਜੀ ਠੀਕ ਆ?
ਹਾਂ, ਵਧੀਆ ਵਧੀਆ ਜੀ।
ਅੰਕਲ ਇਹ ਮੈਂਹ ਕਿੰਨਵਾਂ ਸੂਆ ਸੂਈ ਆ?
ਇਹ ਚੌਥਾ ਸੂਆ ਜੀ।
ਚੌਥਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਅੰਕਲ ਸੂਈ ਨੂੰ ਅੱਜ ਇਹਨੂੰ?
ਇੱਕ ਰਾਤ ਹੀ ਸੂਈ ਹੈ।
ਰਾਤ ਹੀ ਸੂਈ ਆ। ਹੈ ਕੱਟਾ ਦੇਗੀ ਕਿ ਕੱਟੀ?
ਹੂੰ, ਕੱਟੀ ਹੈ ਜੀ।
ਠੀਕ ਆ, ਠੀਕ ਆ। ਤੇ ਦੁੱਧ ਕਿੰਨਾ ਕੁ ਅੰਕਲ ਚੋ ਲੈਂਦੇ ਰਹੇ ਆਪਾਂ ਇਹਦੇ ਥੱਲੋਂ ਪਿਛਲੇ ਸੂਏ?
6-7 ਕਿਲੋ, ਕਿੰਨਾ 7 ਕਿਲੋ ਮਤਲਬ 7 ਕਿਲੋ ਡੰਗ ਦਾ ਹੈਗਾ।
7 ਕਿਲੋ ਡੰਗ ਦਾ।
7 ਕਿਲੋ ਡੰਗ ਦਾ ਹੈ, ਮਤਲਬ 13-14 ਕਿਲੋ ਦੁੱਧ।
ਹੂੰ ਹੂੰ
ਠੀਕ ਆ ਬਾਈ, ਠੀਕ ਆ। ਮਤਲਬ ਵੀ ਤੇ ਇਹਦੇ ਹੁਣ ਮਤਲਬ ਸੂ ਕੇ ਫਿਰ ਤੁਸੀਂ ਦੱਸਦੇ ਮੈਨੂੰ ਮਹੀਨਾ ਕੋਈ ਪਹਿਲਾਂ ਹੀ ਛੱਡੀ ਐਤਕੀ?
ਹਾਂ, ਮਹੀਨਾ ਕੀ ਬਸ
ਮਹੀਨਾ ਹੀ ਪਹਿਲਾਂ ਛੱਡੀ ਆ ਬਾਈ।
ਮਹੀਨਾ ਪਹਿਲਾਂ।
ਇੰਨਾ ਕੀ ਡੂਢ ਕੁ ਮਹੀਨਾ ਦੋ ਬਸ ਭੱਜੀ ਨਹੀਂ।
ਇਹ ਭੱਜੀ ਨੀ ਬਾਈ ਇਹ ਦੁੱਧੋਂ,
ਇਹ ਭੱਜੀ ਨਹੀਂ ਹੈ?
ਹੂੰ
ਭੱਜੀ ਨੀ ਇਹ।
ਠੀਕ ਆ ਆਂਟੀ, ਠੀਕ ਆ,
ਅਸੀਂ ਤਾਂ ਇਹ ਤਾਂ ਮੈਂ ਬਿਮਾਰ ਹੋਣੇ ਕਰਕੇ ਨਾ ਗੁੜੀਆ ਆਪਣੀ ਉਹਨੇ ਛੱਡਤੀ।
ਠੀਕ ਆ ਜੀ।
ਹਾਂ।
ਲੈ ਵੀ ਮਿੱਤਰੋ ਬਾਈ ਹੁਣਿਆਂ ਦੇ ਵੀ ਅਸੀਂ ਤਾਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਛੱਡੀ, ਭੱਜੀ ਨਹੀਂ, ਆਪਦੇ ਆਪ ਹੀ ਛੱਡੀ। ਉਹ ਵੀ ਬਾਈ ਆਂਟੀ ਬਿਮਾਰ ਸੀਗੇ, ਦਵਾਈ ਦਵਾਈ ਲੈਣ ਦੇ ਚੱਕਰ ਦੇ ਉੱਧਰ ਰੁੱਝੇ ਰਹੇ, ਦਾਖਲ ਸੀਗੇ ਆਂਟੀ, ਤੇ ਪਿੱਛੋਂ ਫਿਰ ਕੁੜੀ ਨੇ ਚੋਣ ਵੱਲੋਂ ਛੱਡਤੀ। ਤੇ ਵੈਸੇ ਮੰਨ ਲਾ ਮੈਂਹ ਦੇ ਸੀਲ ਵਾਲੇ ਪੱਖ ਤੋਂ ਬਹੁਤ ਠੰਡੀ ਸੀਲ ਆ ਬਾਈ, ਇਹ ਗੱਲ ਮੰਨਣੀ ਪਊਗੀ, ਕਿਉਂਕਿ ਲੰਮਾ ਸਮਾਂ ਜੇ ਦੁੱਧ ਵਾਲੇ ਪੱਖ ਨੂੰ ਜਾਂਦੇ ਆ ਤਾਂ ਫਿਰ ਤਾਂ ਤੁਸੀਂ ਸੋਚ ਲਓ ਵੀ 8 8.5 ਮਹੀਨਿਆਂ ਵਾਂਗੂ ਹੀ ਮਿਲ ਗਈ ਕਰਮ ਵਾਲੀ। ਜੋ ਡੇਢ ਮਹੀਨਾ ਪਹਿਲਾਂ ਮਹੀਨਾ ਛੱਡਦੇ ਆ, 10 ਮਹੀਨੇ 10 ਦਿਨ ਪੂਰੇ ਕਰਦੀ ਆ ਮੈਂਹ, ਆਮ ਆਪਾਂ ਵੇਖਦੇ ਹੀ ਆ। ਤੇ ਜੇ ਕਈ ਵਾਰੀ ਮਤਲਬ ਸੌਖੀ ਮੈਂਹ ਆ ਤੇ ਉਹ 2-4 ਦਿਨ ਵੱਧ ਵੀ ਲੈ ਜਾਂਦੀ ਆ, ਤੇ ਪਰ ਫਿਰ ਉਸ ਹਿਸਾਬ ਤੇ ਸੋਚੀਏ ਤਾਂ ਸੀਲ ਵਾਲਾ ਪੱਖ ਤਾਂ ਜਿਹੜਾ ਇਹਦਾ ਹਨਾ ਬਾਈ ਬਹੁਤ ਮਜ਼ਬੂਤ ਹੋ ਗਿਆ।
ਹਾਂ, ਬਹੁਤ ਵਧੀਆ ਜੀ, ਬਹੁਤ
ਤੇ ਚੋਣ ਚਾਣ ਨੂੰ ਕਿਵੇਂ ਆ ਬਾਈ, ਚਵਾਈ ਚੁਈ ਨੂੰ?
ਵਧੀਆ ਬੋਲੀ ਬਾਈ ਬੋਲੀ।
ਬਹੁਤ ਵਧੀਆ ਪੋਲੀ ਹੈ ਜੀ।
ਪੋਲੀ ਆ ਹੈ।
ਹੂੰ, ਸੂਈ ਵੀ ਆਪ ਹੀ ਆ ਰਾਤ ਵਿਚਾਰੀ ਆਪ।
ਠੀਕ ਆ ਬਾਈ, ਠੀਕ ਆ। ਤੇ ਅੱਛਾ ਆਪ ਹੀ ਸੂਈ ਰਾਤ, ਜੇਰ ਜੂਰ ਪਾਤੀ ਇਹਨੇ?
ਆਪ ਹੀ ਸਹੀ ਆ, ਵਧੀਆ ਵਧੀਆ।
ਹਾਂ, ਵਧੀਆ ਵਧੀਆ।
ਠੀਕ ਆ ਬਾਈ, ਠੀਕ ਆ। ਤੇ ਫਿਰ ਅੰਕਲ ਕੀ ਰੇਟ ਰੱਖਾਂਗੇ ਆਪਾਂ ਇਹਦਾ, ਮੁੱਲ ਇਹਦਾ ਕੀ ਕਰਾਂਗੇ?
ਲੱਖ ਰੁਪਈਆ।
ਇਹਦੇ ਲੱਖ ਰੁਪਈਆ।
ਲੱਖ ਰੁਪਈਆ ਜੀ।
ਹੂੰ,
ਮਾਣ ਤਾਣ ਇਹਦੇ ਵਿੱਚੋਂ
ਕਰ ਦਾਂਗੇ ਜਦੋਂ ਕੋਈ ਆਏਗਾ।
ਮਾਨਤ ਕਰ ਦਿਆਂਗੇ ਜਦੋਂ ਫਿਰ।
ਵੀ ਲੈ। ਠੀਕ ਆ ਵੀ ਮਿੱਤਰੋ ਬਾਈ ਹੁਣੀ ਕਰੇ ਕੋਈ ਗੱਲ ਨਹੀਂ, ਕਰ ਦਿਆਂਗੇ।
ਹਾਂ,
ਦੁੱਧ ਨੂੰ ਵੀ ਚੰਗੀ ਤੋਰ ਦਿਓ ਅੰਕਲ ਮਾੜੀ ਜੀ ਨੂੰ ਖੋਲ ਕੇ ਇੱਥੋਂ ਜੇ ਘੁਮਾ ਲਿਓ। ਲੈ ਵੀ ਤੁਹਾਨੂੰ ਨਾ ਮੈਂ ਵਿਖਾ ਦਿੰਦਾ ਤੋਰ ਕੇ, ਥਾਂ ਤਾਂ ਹੈਗਾ ਵਾ ਥੋੜਾ ਜਿਹਾ ਸੌੜਾ, ਪਰ ਆਪਾਂ ਫਿਰ ਵੀ ਜਿੰਨੀ ਕੁ ਕੋਸ਼ਿਸ਼ ਹੋਈ ਤੁਹਾਨੂੰ ਚਾਲ ਢਾਲ ਇਹਦੀ ਸਾਰੀ ਵਿਖਾ ਦਿਆਂਗੇ। ਬਾਕੀ ਤੁਸੀਂ ਜਦੋਂ ਲੈਣੀ ਹੋਈ ਉਦੋਂ ਕੋਲੇ ਆ ਕੇ ਵੇਖ ਲਿਓ। ਮੰਨ ਲਓ ਮਧਰੀ ਡੋਲ ਦੇ ਵਿੱਚ ਮੈਂਹ ਆ, ਦੁੱਧ ਵਾਲੇ ਪੱਖ ਤੋਂ ਪੂਰੀ ਚੰਗੀ ਰਹਿੰਦੀ ਆ ਕਰਮਾਂ ਵਾਲੀ, ਬਰੀਕੀ ਸਿੰਗਾ ਸੁੰਗਾ ਤੇ ਚੌਥਾ ਸੂਆ ਇਹ ਪ੍ਰੋਪਰ ਸੂਈ ਆ ਮਿੱਤਰੋ।
ਆਏ ਪੁੱਤ।
ਤੇ ਤੁਹਾਨੂੰ ਮੈਂ ਬਾਲਟੀ ਉੱਥੇ ਕੋਲੇ ਪਈ ਆ, ਦੁੱਧ ਕੱਢਤਾ ਇਹਦੇ ਥਣਾਂ ਦੇ ਵਿੱਚੋਂ, ਲੇਵੇ ਦੇ ਵਿੱਚੋਂ, ਕਿਉਂਕਿ ਚੋਤੀ, ਕਿਉਂਕਿ ਰਾਤ ਦੀ ਸੂਈ ਸੀ, ਫਿਰ ਮੈਂਹ ਔਖੀ ਸੀਗੀ, ਇਸ ਕਰਕੇ ਬਾਈ ਚੋਈ ਹੋਈ ਆ। ਹੁਣ ਲੇਵਾ ਚੋਈ ਨੂੰ ਵੀ ਬਸ ਕੁਝ ਕੁ ਮਿੰਟ ਹੀ ਹੋਏ, ਅੱਧਾ ਘੰਟਾ 20 ਮਿੰਟ ਹੀ ਹੋਏ ਬਾਈ ਉਹਨਾਂ ਨੇ। ਬਾਲਟੀ ਵਿਖਾ ਦਿਓ ਮੈਂ ਦੁੱਧ ਵਾਲੀ ਆ, ਤੁਹਾਨੂੰ ਮੈਂ ਦੁੱਧ ਵੀ ਵਿਖਾਈ ਦਿੰਦਾ ਵੀ ਕਿੰਨਾ ਕੱਢਿਆ ਹੋਇਆ ਇਹਦੇ ਥੱਲੋਂ। ਕੱਟੀ ਇਹਨੇ ਬਹੁਤ ਸੋਹਣੀ ਦੇਤੀ। ਮੈਂ ਬੰਨਦੇ ਅੰਕਲ ਬਸ।
ਆ ਲੈ, ਮੈਂ ਤੁਹਾਨੂੰ ਦੁੱਧ ਕਰ ਦਿਖਾ ਦਿੰਦਾ। ਤੇ 3.5 4 ਕਿਲੋ ਆਂਟੀ ਹੋਊਗਾ ਹਨਾ?
ਹਾਂ, ਇੰਨਾ ਕੀ ਬੌਲਾ ਹੈ।
ਆਹ ਵੇਖ ਲਓ ਬਾਈ। ਆਹ ਕੱਢਤਾ ਬਾਈ ਬੋਲਾ 3-4 ਕਿਲੋ। ਬਹੁਤ ਉੱਚੀ ਕਰਕੇ ਦਿਖਾ ਦੀ ਬਾਲਟੀ ਸਾਰੀ। ਆਹ ਵੇਖ ਲਓ ਬਾਲਟੀ ਦੇ 8 9 10 ਕਿਲੋ ਦੁੱਧ ਪੈ ਜਾਂਦਾ ਉਹ ਬਾਲਟੀ ਜਮਾ ਹਨਾ।
ਹਾਂ ਹਾਂ।
ਹਾਂ, ਰੱਖ ਲਓ, ਢੱਕ ਦਿਓ ਇਹਨੂੰ। ਲੈ ਵੀ ਮਿੱਤਰੋ, ਹੁਣ ਇਹ ਲੇਵਾ ਲੂਵਾ ਦਾ ਬਹੁਤ ਚੰਗਾ ਤਿਆਰ ਸੀਗਾ ਵੀ ਹੁਣ ਖਾਲੀ ਕਰਤੀ ਮੈਂ, ਔਖੀ ਸੀ, ਇੱਕ ਗਰਮੀ ਆ ਬਾਈ। ਇਹ ਮੈਂ ਰਿਕਵੈਸਟ ਵੀ ਕਰਦਾ ਜਿਹੜੇ ਪਸ਼ੂ ਸੂੰਦੇ ਆ ਉਹਨਾਂ ਨੂੰ ਖਾਲੀ ਜ਼ਰੂਰ ਕਰ ਦਿਓ 2-4 ਘੰਟਿਆਂ ਬਾਅਦ, ਕਿਉਂਕਿ ਗਰਮੀ ਦਾ ਸੇਕਾ ਲੈ ਜਾਂਦਾ ਹੁੰਦਾ ਕਈ ਵਾਰੀ ਪਸ਼ੂ ਮਿੱਤਰੋ। ਤੇ ਲੱਖ ਰੁਪਈਆ ਇਹਦੀ ਕੀਮਤ ਆ, ਮਾਣ ਤਾਣ ਹੋ ਜਾਊਗਾ ਉਹਦੇ ਵਿੱਚੋਂ ਮਿੱਤਰੋ। ਬਾਕੀ ਸਾਰੀ ਮੈਂਹ ਚੰਗੀ ਆ, ਚਵਾਈ ਵੱਲੋਂ ਚੰਗੀ ਆ, ਲੰਮਾ ਸਮਾਂ ਦੁੱਧ ਦੇਣ ਵਾਲੀ ਆ, ਚੌਥਾ ਸੂਆ ਸੂਈ ਆ। ਆ ਇਹਦੀ ਇਹ ਕੱਟੀ ਹੋਣੀ ਹੈ ਨਾ?
ਹਾਂ, ਇਸੇ ਦੀ
ਆ ਠੀਕ ਆ।
ਹਾਂਜੀ, ਆਹ ਕੱਟੀ ਇਹਦੀ।
ਹਾਂ, ਤਾਣੇ ਬਾਣਾ ਜਿਹੜਾ ਕਾਫੀ ਆ, ਇੱਕ ਝੋਟੀ ਅੰਦਰ ਖੜੀ ਹੋਈ ਆ, ਉਹ ਵੀ ਇਸੇ ਦੀ ਹੋਈ ਆ, ਸੂਣ ਵਾਲੀ ਆ।
ਦੋ ਤਿੰਨ ਕੱਟੇ ਨੇ ਇੱਥੇ। ਹਾਂ, ਅੰਦਰ ਉਹ ਖੜੀ ਵੱਡੀ ਝੋਟੀ।
ਮੰਨ ਲਓ ਵੀ ਜਿਹੜਾ ਤਾਣਾ ਬਾਣਾ ਇਹਦਾ ਹੀ ਆ ਕਰਮ ਵਾਲੀ ਦਾ।
ਹਾਂ, ਬਹੁਤ ਆ, ਹਾਂ।
ਬਹੁਤ ਚੰਗੀ ਮੈਂਹ ਆ, ਹਰ ਵਾਰੀ ਆਈ ਆ, ਸਾਲ ਪਿੱਛੋਂ ਸੂਣ ਵਾਲੀ ਮੱਝ ਆ ਬਾਈ ਹੁਣੀਆਂ ਦੇ। ਜਿਹੜੇ ਭਰਾ ਨੂੰ ਚੰਗੀ ਲੱਗੂ ਜੀ, ਘਰੇਲੂ ਪਰਿਵਾਰ ਦੇ ਕੋਲੋਂ ਘਰੇਲੂ ਪਰਿਵਾਰ ਵੀ ਖਰੀਦ ਸਕਦਾ। ਬਾਕੀ ਕਾਰਵਾਈ ਤੁਸੀਂ ਕਰ ਲਿਓ। ਨੰਬਰ ਮੈਂ ਬਾਈ ਨੰਬਰ
98772।
98772, ਹਾਂਜੀ, 55191।
72 55191। 91।
ਲੈ ਵੀ ਮਿੱਤਰੋ, ਇਸ ਨੰਬਰ ਤੇ ਗੱਲਬਾਤ ਕਰਨੀ ਆ ਤੁਸੀਂ ਬਾਈਆਂ ਨਾਲ, 98772 ਹਨਾ ਜੀ, ਤੇ 55195 91, ਠੀਕ ਹੈ ਜੀ, 55191 ਬਾਈ ਦਾ ਨੰਬਰ, ਇਹਨਾਂ ਦਾ ਨੰਬਰ ਆ ਮਾਲਕਾਂ ਦਾ।
ਹਾਂਜੀ, 98। ਕੰਨੇ 91।
ਮੈਂ ਸਕਰੀਨ ਦੇ ਉੱਤੇ ਵੀ ਲਾ ਦੂੰਗਾ, ਗੱਲਬਾਤ ਲਈ ਨੰਬਰ ਦਾ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।